ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ Chahal Dairy Farm YouTube ਤੇ ਫੇਸਬੁੱਕ ਪੇਜ ਉੱਤੇ। ਤੇ ਅੱਜ ਆਪਾਂ ਪਹੁੰਚੇ ਹਾਂ ਬਈ Sri Muktsar Sahib ਘੋੜਿਆਂ ਦੇ ਮੇਲੇ ਤੇ। ਤੇ ਸਾਰਾ ਮੇਲਾ ਬਈ ਤੁਹਾਨੂੰ ਦਿਖਾਵਾਂਗੇ ਇੱਕ ਬਲੌਗ ਦੇ ਤੌਰ ਤੇ, ਵੀਡੀਓ ਬਣਾਈ ਆ ਆਪਾਂ ਨੇ। ਤੇ ਆਹ ਦੇਖੋ ਇੱਧਰ ਕੁੱਤੇ ਆ ਗਏ ਤੇ ਉੱਧਰ ਪਿੱਛੇ ਗੁਇਨਾ ਫੌਲ ਆ ਗਈਆਂ ਸੀਗੀਆਂ। ਤੇ ਆਹ ਬਈ ਹੁਣ ਘੋੜੇ ਸ਼ੁਰੂ ਹੋ ਚੁੱਕੇ ਨੇਗੇ। ਤੇ ਜਟਾਂ ਹੰਜਰਾ ਸਟੱਡ ਫਾਰਮ ਵਾਲੇ ਆ ਗਏ ਬਈ ਆਹ ਘੋੜੇ, ਤੇ ਬਹੁਤ ਸੋਹਣੇ ਘੋੜੇ ਨੇਗੇ। ਸਾਰਾ ਬਈ ਮੇਲਾ ਦਿਖਾਵਾਂਗੇ ਤੁਹਾਨੂੰ, ਬਹੁਤ ਹੀ ਘੈਂਟ ਬਰੀਡ ਦੇ ਜਾਨਵਰ ਨੇ ਜਿਹੜੇ ਮੇਲੇ 'ਤੇ ਆਏ ਹੋਏ ਨੇ। ਆਹ ਦੇਖੋ ਨੁਕਰੇ ਬਈ, ਬਹੁਤ ਸੋਹਣੇ ਨੁਕਰੇ ਘੋੜੇ ਨੇਗੇ। ਤੇ ਆਹ ਮਾਰਵਾੜੀ ਆ ਗਏ, ਇਹ ਵੀਰ ਬਿਰਕ ਸਟੱਡ ਫਾਰਮ ਵਾਲਾ ਆ ਗਿਆ, ਕਰੋ ਚੈੱਕ ਬਈ। ਬਹੁਤ ਸੋਹਣਾ ਮੇਲਾ ਰਹਿਣ ਵਾਲਾ ਹੈ, ਸਾਰਾ ਦੇਖਿਓ। ਅੱਗੇ ਬਈ ਇਹੋ ਜਿਹੇ ਜਾਨਵਰ ਜਾਨਵਰ ਵੀ ਨੇ ਜਿਹੜੇ ਆਪਾਂ ਨੇ ਦੇਖੇ ਨਹੀਂ ਹੈਗੇ ਕਦੇ। ਅਤੇ ਆਹ ਵੀਡੀਓ ਦੇ ਵਿੱਚ ਨਾ ਸਾਰਾ ਮੇਲਾ ਹੀ ਘੁਮਾ ਦਾਂਗੇ ਆਪਾਂ ਤੁਹਾਨੂੰ। ਅਤੇ ਆਹ ਦੇਖੋ ਇਕੱਠ ਬਹੁਤ ਜ਼ਿਆਦਾ ਆ ਬਈ ਮੇਲੇ 'ਤੇ। ਅਤੇ ਇੱਧਰਲੀ ਸਾਈਡ ਹੁਣ ਆਪਾਂ ਜਾਂਦੇ ਹੈਗੇ ਅਤੇ ਇੱਧਰ ਦੇਖਦੇ ਹਾਂ ਫਿਰ ਅੱਗੇ ਵੀ ਕੀ ਕੀ ਬਰੀਡ ਆਉਂਦੀ ਹੈ। ਘੋੜੇ ਬਹੁਤ ਜ਼ਿਆਦਾ ਸੋਹਣੇ ਆਏ ਨੇ। ਆਹ ਕੁਆਲਿਟੀ ਚੈੱਕ ਕਰੋ ਬਈ ਤੁਸੀਂ, ਕਲਰ ਕੰਬੀਨੇਸ਼ਨ ਦੇਖੋ ਘੋੜੇ ਦਾ ਬਈ, ਕਿੰਨਾ ਸੋਹਣਾ ਘੋੜਾ ਲੱਗ ਰਿਹਾ। ਅਤੇ ਇੱਕ ਆਹ ਬਰੀਡ ਆਈ ਆ ਬਈ, ਇਹਦਾ ਨਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਈ ਤੁਸੀਂ ਵੀ ਕੀ ਬਰੀਡ ਆ ਹੈ ਨਾ। ਅਤੇ ਘੋੜੇ ਨੇ ਬਈ ਇਹ ਕੱਦ 'ਚ ਛੋਟੇ ਹੁੰਦੇ ਨੇ ਅਤੇ ਇਹਨਾਂ ਦੇ ਪੈਰਾਂ 'ਤੇ ਵੀ ਵਾਲ ਹੁੰਦੇ ਨੇ ਅਤੇ ਸਿਰ 'ਤੇ ਵੀ ਬਹੁਤ ਜ਼ਿਆਦਾ ਵਾਲ ਹੁੰਦੇ ਨੇ। ਇੱਧਰ ਦਿਖਾਉਣੇ ਆ ਤੁਹਾਨੂੰ, ਜਿਵੇਂ ਆਹ ਖੜ੍ਹਾ, ਇਹਦੇ ਦੇਖੋ ਬਈ ਫੇਸ 'ਤੇ ਵੀ ਵਾਲ ਬਹੁਤ ਜ਼ਿਆਦਾ ਨੇ। ਆਪਾਂ ਨੂੰ ਤਾਂ ਇਹ ਬਰੀਡ ਬਾਰੇ ਪਤਾ ਹੈ ਬਾਈ, ਆਪਾਂ ਤਾਂ ਕਮੈਂਟ ਪਿੰਨ ਕਰਾਂਗੇ ਜਿਹੜੇ ਵੀਰ ਨੇ ਆਹ ਬਰੀਡ ਦਾ ਨਾਮ ਦੱਸਤਾ। ਅਤੇ ਆਹ ਦੇਖੋ ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਪੈਰਾਂ 'ਤੇ ਵਾਲ ਦੇਖੋ ਬਈ। ਅਤੇ ਉਹ ਘੋੜੇ ਨਾਲ ਇਹਦਾ ਕਲਰ ਜ਼ਰੂਰ ਮੈਚ ਹੁੰਦਾ, ਪਰ ਬਰੀਡ ਦਾ ਫਰਕ ਆ। ਅਤੇ ਆਹ ਖੜ੍ਹਾ ਬਈ ਨੁਕਰਾ, ਆਹ ਘੋੜਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਖੜ੍ਹਾ ਹੀ ਬਹੁਤ ਘੈਂਟ ਲੁੱਕ ਦੇ ਵਿੱਚ ਆ ਬਈ ਘੋੜਾ, ਕਰੋ ਚੈੱਕ। ਬਿਊਟੀ ਦੇਖੋ ਬਈ ਘੋੜੇ ਦੇ ਵਿੱਚ ਕਿੰਨੀ ਹੈ। ਅਤੇ ਅੱਗੇ ਵੀ ਦਿਖਾਉਣੇ ਆ ਬਈ ਮਾਰਵਾੜੀ ਅਤੇ ਨੁਕਰੇ ਘੋੜੇ, ਅਤੇ ਹੋਰ ਬਈ ਬੱਕਰੀਆਂ ਦੀਆਂ, ਭੇਡਾਂ ਦੀਆਂ ਬਰੀਡਾਂ ਵੀ ਨੇ ਬਈ, ਮੁਰਗਿਆਂ ਦੀਆਂ ਵੀ ਬਹੁਤ ਜ਼ਿਆਦਾ ਬਰੀਡਾਂ ਆਉਂਦੀਆਂ ਨੇ। ਅਤੇ ਆਪਾਂ ਉਹ ਸਾਰੀਆਂ ਮੇਲੇ ਦੇ ਉੱਤੇ ਆਈਆਂ ਹੋਈਆਂ ਨੇ, ਆਹ ਵੀਡੀਓ ਦੇ ਵਿੱਚ ਆਪਾਂ ਦਿਖਾਈ ਚੱਲਾਂਗੇ। ਅਤੇ ਆਹ ਸਟੈਲੀਅਨ ਚੈੱਕ ਕਰੋ ਬਈ ਤੁਸੀਂ, ਇਹ ਮਾਰਵਾੜੀ ਘੋੜਾ ਆ ਗਿਆ।
ਚੈਨਲ ਨੂੰ ਬਈ ਆਪਣੇ ਨੂੰ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ। ਅਤੇ ਆਪਾਂ ਮੇਲਿਆਂ 'ਤੇ ਜਾਂਦੇ ਹੀ ਰਹਿੰਦੇ ਹਾਂ ਅਤੇ ਬਾਕੀ ਘਰਾਂ ਦੇ ਵਿੱਚੋਂ ਵੀ ਕਿਸੇ ਵੀਰ ਲਵੇ ਪਸ਼ੂ ਵਿਕਾਊ ਹੁੰਦੇ ਨੇ, ਉਹ ਵੀ ਵੀਡੀਓ ਪਾਉਣੇ ਆ, ਹੈ ਨਾ। ਆਹ ਨੂਰਗੜ੍ਹ ਸਟੱਡ ਫਾਰਮ ਮੋਗਾ ਪੰਜਾਬ ਵਾਲੀ ਸਾਈਡ ਤੋਂ ਆ ਗਿਆ ਬਈ। ਪੰਜਾਬ ਸ਼ਿੰਗਾਰ ਹੈ, ਆਹ ਤਾਂ ਪੰਜਾਬ ਸ਼ਿੰਗਾਰ ਯਾਦ ਕਰਾਉਂਦੇ ਨੇ ਘੋੜੇ। ਮਾਰਵਾੜੀ ਬਸੇਰੇ ਬਸੇਰੀਆਂ ਲਿਆਏ ਨੇ ਬਈ ਮੁੰਡੇ। ਕਹਿੰਦੇ ਤਾਂ ਹੈਗੇ ਸੀ ਪਰ ਉਹ ਪੰਜਾਬ ਸ਼ਿੰਗਾਰ ਘੋੜਾ ਨਹੀਂ ਬਈ ਆ ਉਰੇ ਆਇਆ। ਆਪਾਂ ਪਹਿਲਾਂ ਮੇਲਾ ਘੁੰਮ ਲਿਆ ਅਤੇ ਬਾਅਦ 'ਚ ਵੀਡੀਓ ਬਣਾਉਣ ਲੱਗੇ ਹਾਂ, ਅਤੇ ਕਿਉਂਕਿ ਇੱਥੇ ਪੰਜਾਬ ਸ਼ਿੰਗਾਰ ਨਹੀਂ ਆਇਆ ਹੈਗਾ ਬਈ, ਆਪਾਂ ਤਾਂ ਆਪਦੇ ਵੱਲੋਂ ਟੋਲ ਲਿਆ। ਅਤੇ ਊਂ ਲੋਕ ਵਿੱਚ ਕਹੀ ਜ਼ਰੂਰ ਜਾਂਦੇ ਸੀ ਵੀ ਉੱਥੇ ਹੋਊਗਾ ਹੋਊਗਾ, ਅਤੇ ਪਰ ਉੱਥੇ ਰਸ ਬਹੁਤ ਹੋਣਾ ਸੀ ਜੇ ਬਈ ਆ ਗਿਆ ਹੁੰਦਾ। ਅਤੇ ਆ ਆ ਗਿਆ ਬਈ ਰੁਸਤਮ ਘੋੜਾ, ਬਸ਼ੇਰਾ ਆ ਗਿਆ ਰੁਸਤਮ। ਇਹ ਦਿਖਾਉਣੇ ਆ ਬਈ ਹੁਣ ਤੁਹਾਨੂੰ। ਬਹੁਤ ਸੋਹਣਾ ਵੀਰਾਂ ਨੇ ਤਿਆਰ ਕਰਿਆ ਹੋਇਆ। ਅਤੇ ਇੱਕ ਆਹ ਖੜ੍ਹਾ ਹੈਗਾ, ਵਧੀਆ ਸ਼ਿੰਗਾਰ ਕਰਿਆ ਹੋਇਆ ਬਈ ਘੋੜਿਆਂ ਦਾ, ਪੂਰੇ ਸੋਹਣੇ ਤਿਆਰ ਕਰੇ ਹੋਏ ਨੇ ਬਈ ਘੋੜੇ ਮੁੰਡਿਆਂ ਨੇ। ਅਤੇ ਬਹੁਤ ਜ਼ਿਆਦਾ ਘੋੜੇ ਆਏ ਨੇ ਬਈ। ਅਤੇ ਆਹ ਚੈੱਕ ਕਰੋ ਬਈ, ਇਹਦਾ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਅਤੇ ਬਸੇਰੇ ਬਹੁਤ ਵੀਰ ਲੈ ਕੇ ਆਏ ਨੇ ਇਹ ਨਾ, ਫਿਰ ਇੱਥੇ ਬਈ ਸੇਲ ਵੀ ਕਰਦੇ ਨੇ ਅਤੇ ਬਸੇਰੇ ਬਹੁਤ ਜ਼ਿਆਦਾ ਲੈ ਕੇ ਆਏ ਨੇ ਵੀਰ। ਅਤੇ ਸਟਾਰਟਿੰਗ ਦੇ ਵਿੱਚ ਤਾਂ ਬਈ ਆਪਾਂ ਨੂੰ ਮਾਰਵਾੜੀ ਘੋੜੇ ਹੀ ਦਿਖ ਰਹੇ ਨੇ। ਅਤੇ ਆਹ ਦੇਖੋ ਬਈ ਮੁਰਗੀਆਂ ਆ ਗਈਆਂ, ਮੁਰਗੇ ਹੈ ਨਾ, ਅਤੇ ਆਂਡੇ ਵੀ ਨੇ ਵੀਰਾਂ ਕੋਲ। ਅਤੇ ਆਹ ਦੇਖੋ ਸਟਾਰਟਿੰਗ ਦੇ ਵਿੱਚ ਬਈ ਮਾਰਵਾੜੀ ਘੋੜੇ ਹੀ ਦਿਖ ਰਹੇ ਨੇ ਆਪਾਂ ਨੂੰ ਜ਼ਿਆਦਾਤਰ। ਥੋੜ੍ਹਾ ਜਿਹਾ ਇੱਕ ਬਈ ਇੱਧਰੋਂ ਸੂਰਜ ਪੈ ਰਿਹਾ, ਤਾਂ ਕਰਕੇ ਵੀਡੀਓ ਆਹ ਸਾਈਡ ਥੋੜ੍ਹੀ ਸੋਹਣੀ ਨਹੀਂ ਬਣ ਰਹੀ। ਇੱਧਰਲੀ ਸਾਈਡ ਵੀਡੀਓ ਦੀ ਦੇਖੋ ਕਿੰਨੀ ਘੈਂਟ ਕੁਆਲਿਟੀ ਆ ਰਹੀ ਆ। ਹੋਰ ਵੀ ਬਈ ਮੇਲੇ ਦੇ ਆਪਾਂ ਅੰਦਰ ਚੱਲਦੇ ਹਾਂ, ਅਤੇ ਹਜੇ ਤਾਂ ਸਟਾਰਟ ਹੀ ਹੋਇਆ ਰੋਡ ਤੋਂ ਮੇਲਾ। ਅਤੇ ਆਹ ਦੇਖੋ ਨੁਕਰਾ ਬਈ, ਅਤੇ ਵਧੀਆ ਜਿਹਾ ਘੋੜਾ ਲੱਭਦੇ ਆ ਯਾਰ ਵੀ ਜਿਹੜਾ ਐਨ ਪੂਰਾ ਸਿਰਾ ਹੋਵੇ, ਸਾਰੇ ਮੇਲੇ ਦਾ ਟੌਪ ਦਾ ਘੋੜਾ ਹੋਵੇ, ਹੈ ਨਾ। ਇਹ ਆ ਦੇਖਦੇ ਹਾਂ, ਇੱਕ ਆਹ ਘੋੜਾ ਆ ਗਿਆ ਬਈ ਨੁਕਰਾ, ਦੇਖੋ ਤੁਸੀਂ। ਰਹਿਰਾਸ ਸਿੰਘ ਸੰਧੂ ਸਟੱਡ ਫਾਰਮ ਹੈ ਬਈ। ਅਤੇ ਆਹ ਆ ਗਏ ਬਈ ਨੁਕਰੇ ਇੱਥੋਂ ਹੈ ਨਾ ਘੋੜੇ ਸਾਰੇ। ਅਤੇ ਆਹ ਦੇਖੋ ਆਸਟ੍ਰੇਲੀਅਨ ਸ਼ੇਰ, ਕਰੋ ਬਈ ਚੈੱਕ ਕੁਆਲਿਟੀ ਫੇਸ ਦੀ, ਬਹੁਤ ਸੋਹਣਾ ਫੇਸ ਹੈ। ਅਤੇ ਆਹ ਆ ਗਏ ਨੇ ਬਈ ਇੱਧਰ ਲਾਈਨ ਦੇ ਵਿੱਚ ਹੀ ਆ ਗਏ ਨੇ ਮਾਰਵਾੜੀ ਅਤੇ ਨੁਕਰੇ ਘੋੜੇ। ਬਹੁਤ ਸੋਹਣੇ ਨੇ ਯਾਰ ਬਸੇਰੇ ਬਸੇਰੀਆਂ ਹੈ ਨਾ ਇੱਥੇ। ਅਤੇ ਘੋੜਿਆਂ ਦਾ ਮੇਲਾ ਹੀ ਲੱਗਦਾ ਬਈ ਇਹ ਆਪਣਾ ਮੰਡੀ ਦੇ ਵਿੱਚ ਲੱਗਦਾ, ਜਿਵੇਂ ਆਪਣਾ ਉੱਧਰ ਗੁਰੂ ਘਰ ਆ ਗਿਆ ਹੈ ਨਾ, ਅਤੇ ਗੁਰਦੁਆਰੇ ਤੋਂ ਇਹ ਹੈਗਾ ਪੰਜ ਕੁ ਕਿਲੋਮੀਟਰ, ਅਤੇ ਮੰਡੀ ਦੇ ਸਾਈਡ ਇੱਧਰ ਲੱਗਦਾ ਹੈਗਾ। ਆਹ ਸ਼ਾਨ ਆ ਗਿਆ ਬਈ, ਸ਼ਾਨ ਅਲੀ ਸ਼ਾਨ ਦਾ। ਦੇਖੋ ਬਈ ਆਹ ਘੋੜਾ ਕਹਿੰਦੇ ਪੂਰਾ ਟੌਪ ਦਾ ਹੈ।
ਬਹੁਤ ਸੋਹਣਾ ਵੀਰਾਂ ਨੇ ਨਾ ਤਿਆਰ ਕਰਿਆ ਹੋਇਆ ਬਈ। ਇੱਧਰਲੀ ਸਾਈਡ ਫੇਰ ਨੁਕਰੇ ਆ ਗਏ। ਅਤੇ ਅੰਦਰ ਬਈ ਹਜੇ ਤਾਂ ਬਹੁਤ ਘੈਂਟ ਬਰੀਡਾਂ ਨੇ, ਆਪਾਂ ਅੰਦਰ ਨੂੰ ਜਾਈ ਜਾਂਦੇ ਹਾਂ ਅਤੇ ਅੰਦਰ ਨਾ ਤੁਹਾਨੂੰ ਇਹੋ ਜਾਨਵਰ ਦਿਖਾਉਣੇ ਨੇਗੇ ਵੀ ਆਪਾਂ ਪਹਿਲੀ ਵਾਰ ਦੇਖੇ ਹੋਣਗੇ। ਬਹੁਤ ਸੋਹਣੇ ਜਾਨਵਰ ਨੇ ਬਈ ਅੰਦਰਲੀ ਸਾਈਡ। ਅਤੇ ਆਹ ਪਟਿਆਲੇ ਦੇ ਵਿੱਚ ਬਈ ਸ਼ੋਅ ਅਨਾਊਂਸ ਹੋਇਆ ਘੋੜਿਆਂ ਦਾ, ਸੱਤ ਅੱਠ ਮਾਰਚ ਦੋ ਹਜ਼ਾਰ ਛੱਬੀ ਨੂੰ ਲੱਗੂਗਾ। ਪਟਿਆਲੇ ਦੇ ਵਿੱਚ ਪਹਿਲਾ ਸ਼ੋਅ ਹੈ ਬਈ, ਆਪਾਂ ਉੱਥੇ ਵੀ ਚੱਲਾਂਗੇ। ਅਤੇ ਆਹ ਪ੍ਰਤਾਪ ਘੋੜਾ ਆ ਗਿਆ ਬਈ, ਵੀਰ ਪ੍ਰਤਾਪ, ਬਹੁਤ ਸੋਹਣਾ ਘੋੜਾ ਬਈ ਆ ਵੀ ਵੀਰਾਂ ਕੋਲ। ਅਤੇ ਆਹ ਸਾਈਡ ਬਈ ਡੌਗ ਆ ਗਏ, ਕੁੱਤੇ ਦਿਖਾਉਣੇ ਆ ਤੁਹਾਨੂੰ ਇੱਧਰ ਕਿਹੜੀ ਬਰੀਡ ਦੇ ਨੇ। ਕੁੱਤਿਆਂ ਦੇ ਵਿੱਚ ਬਈ ਇੱਕ ਗੱਲ ਹੈ ਵੀ ਕਤੂਰੇ ਨੇ ਨਾ ਜਿਹੜੇ, ਕਤੂਰਿਆਂ ਦਾ ਪਤਾ ਨਹੀਂ ਲੱਗਦਾ ਵਿੱਚ ਮੇਲਿਆਂ ਦੇ ਵਿੱਚ। ਕਤੂਰੇ ਜਦੋਂ ਆਪਾਂ ਲੈਂਦੇ ਹਾਂ ਨਾ, ਕਈ ਵਾਰ ਦੇਸੀ ਫੜਾ ਜਾਂਦੇ ਨੇ, ਬਹੁਤ ਠੱਗੀਆਂ ਵੱਜਦੀਆਂ ਨੇ ਬਈ ਇਹ। ਅਤੇ ਪਰ ਆਹ ਬਰੀ ਬਾਈਆਂ ਦਾ ਬਰੀਡ 'ਤੇ ਕੰਮ ਹੈ ਪੂਰਾ। ਅਤੇ ਆਹ ਦੇਖੋ ਤੁਸੀਂ, ਸੁੱਤੇ ਪਏ ਨੇ ਸਾਰੇ ਹੁਣ। ਅਤੇ ਬਾਹੂਬਲੀ ਘੋੜਾ ਨੁਕਰਾ। ਅਤੇ ਥੋੜ੍ਹਾ ਜਿਹਾ ਵੀ ਆਪਾਂ ਨੂੰ ਹੈ ਵੀ ਕਾਹਲੀ ਆ ਜਾਣ ਦੀ, ਅਤੇ ਆਪਾਂ ਬਸ ਕੇਰਾਂ ਤੁਹਾਨੂੰ ਮੇਲਾ ਘੁਮਾ ਦਈਏ ਅਤੇ ਅੱਗੇ ਕੋਈ ਆਪਾਂ ਜਿਹੜੀ ਚੀਜ਼ ਕਦੇ ਦੇਖੀ ਨਹੀਂ ਹੋਊ, ਇਹੋ ਜਿਹੀ ਚੀਜ਼ ਮਿਲੂਗੀ, ਉਹਦੀ ਵੀਡੀਓ ਆਪਾਂ ਵਧੀਆ ਖੜ੍ਹ ਕੇ ਬਣਾਵਾਂਗੇ। ਅਤੇ ਆਹ ਦੇਖੋ ਇੱਕ ਕਤਾਰ ਦੇ ਵਿੱਚ ਹੀ ਨੁਕਰੇ ਘੋੜੇ ਆ ਗਏ, ਆਹ ਸਾਰੇ ਇੱਥੋਂ ਸਟਾਰਟ ਹੁੰਦੇ ਆ। ਆਹ ਬਸੇਰੇ 'ਚ ਬਈ ਬਿਊਟੀ ਬਹੁਤ ਹੀ ਜ਼ਿਆਦਾ ਆ ਯਾਰ, ਬਾਹਲੀ ਜ਼ਿਆਦਾ ਬਿਊਟੀ ਆ ਬਸੇਰੇ ਦੇ ਵਿੱਚ, ਬਹੁਤ ਸੋਹਣਾ ਬਸੇਰਾ ਬਈ। ਅਤੇ ਚਲੋ ਅੱਗੇ ਚੱਲਦੇ ਹਾਂ, ਥੋੜ੍ਹੀ ਉਰੇ ਭੀੜ ਵੀ ਬਹੁਤ ਜ਼ਿਆਦਾ ਆ ਅਤੇ ਇਹਦੀ ਬਿਊਟੀ ਬਹੁਤ ਜ਼ਿਆਦਾ ਸੀ ਯਾਰ ਬਸੇਰੇ 'ਚ। ਅਤੇ ਮੁੜਦੇ ਵੇਲੇ ਦਿਖਾਵਾਂਗੇ ਆਪਾਂ, ਉਹ ਸਾਈਡ ਦੀ ਆ ਜਾਂਗੇ ਰਿਟਰਨ। ਅਤੇ ਬਹੁਤ ਵੱਡਾ ਮੇਲਾ ਭਰਦਾ ਬਈ। ਅਤੇ ਨੀਲਾ ਜਿਹਾ ਘੋੜਾ ਆ ਗਿਆ ਆਹ ਦੇਖੋ ਇੱਧਰ ਬਸੇਰੇ ਬਈ, ਬਸੇਰੀਆਂ ਹੈ ਨਾ। ਅਤੇ ਬਹੁਤ ਜ਼ਿਆਦਾ ਬਈ ਘੋੜਿਆਂ ਦਾ ਮੇਲਾ ਹੀ ਹੁੰਦਾ ਅਤੇ ਜਾਨਵਰ ਪਰ ਇੱਥੇ ਲਗਭਗ ਬਈ ਸਾਰੇ ਆ ਜਾਂਦੇ ਨੇ। ਯੂਨੀਕ ਜਾਨਵਰ ਵੀ ਹੁੰਦੇ ਨੇ ਜਿਹੜੇ ਆਪਾਂ ਮੰਨ ਕੇ ਚੱਲੋ ਪਹਿਲੀ ਵਾਰ ਦੇਖ ਰਹੇ ਹੁੰਦੇ ਹਾਂ, ਬਾਹਰਲੀਆਂ ਬਰੀਡਾਂ ਲਾ ਲਓ ਹੈ ਨਾ। ਜਿਵੇਂ ਤੁਹਾਨੂੰ ਫਰੰਟ 'ਤੇ ਘੋੜੇ ਦਿਖਾਈ ਸੀ, ਉਹ ਘੋੜੇ ਮੈਨੂੰ ਲੱਗਦਾ ਵੀ ਅੱਧਿਆਂ ਨੇ ਪਹਿਲੀ ਵਾਰ ਦੇਖੇ ਹੋਣੇ। ਮੈਂ ਆਪ ਵੀ ਪਹਿਲੀ ਵਾਰ ਦੇਖੇ ਆ, ਅੱਖੀਂ ਪਹਿਲੀ ਵਾਰ ਦੇਖਿਆ, ਫੋਨ ਦੇ ਵਿੱਚ ਤਾਂ ਬਹੁਤ ਟਾਈਮ ਦੇਖਿਆ ਹੋਇਆ ਨੂੰ। ਆਹ ਦੇਖੋ ਬਈ ਆਹ ਘੋੜਾ ਆ ਗਿਆ ਅਤੇ ਬਹੁਤ ਜ਼ਿਆਦਾ ਸੋਹਣਾ ਸੀ। ਅਤੇ ਆਹ ਬਸੇਰੇ 'ਚ ਵੀ ਬਾਈ ਬਹੁਤ ਬਿਊਟੀ ਆ। ਅਤੇ ਇੱਧਰ ਵਾਲਾ ਰਸ਼ ਜਿਹਾ ਕਰ ਰੱਖਿਆ, ਇੱਧਰ ਦਿਖਾਉਣੇ ਆ ਬਈ ਕੀ ਜਾਨਵਰ ਆ। ਇੱਧਰ ਵੀ ਬਈ ਕੁੱਤੇ ਕਤੂਰੀ ਆ ਗਏ ਨਾ, ਬਹੁਤ ਵੱਡੇ ਕੁੱਤੇ ਨੇ ਆ ਤਾਂ ਯਾਰ। ਇਹ ਆਹ ਕਰੋ ਚੈੱਕ, ਥੋੜ੍ਹਾ ਜਿਹਾ ਪਿੰਜਰੇ ਕਰਕੇ ਨਹੀਂ ਸ਼ੋਅ ਹੋ ਰਿਹਾ, ਵੱਡਾ ਕੁੱਤਾ ਸੀ ਬਈ ਇਹ। ਅਤੇ ਹੋਰ ਚੱਲਦੇ ਹਾਂ ਆਪਾਂ ਮੇਲੇ ਦੇ ਅੰਦਰ।
ਤੇ ਇੱਧਰ ਬਈ ਸਾਰੇ ਬਸੇਰੇ ਆ ਗਏ, ਆ ਵੀ ਬਸੇਰੀਆਂ ਆ ਗਈਆਂ, ਨੁਕਰੀਆਂ, ਮਾਰਵਾੜੀ, ਤੇ ਆਹ ਸਾਰੀਆਂ ਲਾਈਨ ਦੇ ਵਿੱਚ ਬਸੇਰੀਆਂ ਆ ਗਈਆਂ ਬਈ। ਤੇ ਇੱਥੇ ਬਈ ਨੁਕਰੇ ਬਹੁਤ ਜ਼ਿਆਦੇ ਨੇ। ਇੱਥੋਂ ਨਾ ਹੁਣ ਮਾਰਵਾੜੀ ਜਿਵੇਂ ਫਰੰਟ ਦੇ ਵਿੱਚ ਘੋੜੇ ਸੀ ਹਨਾ, ਇੱਥੋਂ ਤਾਂ ਨੁਕਰੀਆਂ ਬਸੇਰੀਆਂ ਬਸੇਰੇ, ਇੱਥੋਂ ਹੁਣ ਬਈ ਨੁਕਰੀ ਆਈ ਜਾਣਗੇ। ਤੇ ਮਾਰਵਾੜੀ ਵਿੱਚ ਇੱਕ ਦੋ ਆਇਆ ਕਰਨਗੇ, ਨੁਕਰੇ ਦਸ ਦਸ ਪੰਦਰਾਂ ਪੰਦਰਾਂ, ਨੁਕਰੇ ਬਹੁਤ ਜ਼ਿਆਦੇ ਨੇ ਬਈ ਆਪਣੇ ਪੰਜਾਬ 'ਚ ਘੋੜੇ। ਇੱਕ ਬਈ ਨਾ ਆਹ ਖੜ੍ਹਾ ਘੋੜਾ, ਇਹ ਦਿਖਾਉਣੇ ਆ ਬਈ, ਬਹੁਤ ਜ਼ਿਆਦਾ ਸੋਹਣਾ ਘੋੜਾ ਲੱਗਿਆ ਯਾਰ ਆਪਾਂ ਨੂੰ, ਦੂਰੋਂ ਦੇਖਿਆ ਨਾ ਉਹਦੀ ਆਇਆ ਮੈਂ ਇਹਦੇ ਲਵੇ, ਬਹੁਤ ਸੋਹਣਾ ਨੁਕਰਾ ਸੀ ਬਈ। ਤੇ ਇੱਧਰ ਫੇਰ ਬਈ ਬਸੇਰੀਆਂ ਬਸੇਰੇ ਆ ਗਏ ਹਨਾ। ਤੇ ਆਹ ਚੈੱਕ ਕਰੋ ਚੈੱਕ ਬਈ, ਇਹਦਾ ਨਾਂ ਕੀ ਰੱਖਿਆ ਵੀਰਾਂ ਨੇ? ਬਾਦਸ਼ਾਹ, ਬਾਦਸ਼ਾਹ ਨਾਂ ਰੱਖਿਆ ਬਈ, ਫੋਰ ਟਾਈਮ ਚੈਂਪੀਅਨ ਹੈ, ਬਹੁਤ ਸੋਹਣਾ ਯਾਰ, ਟੌਪ ਦਾ ਆ ਗਿਆ ਬਛੇਰਾ। ਆਹ ਵੀ ਨੁਕਰੇ ਆ ਗਏ ਬਈ ਦੋਨੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਯਾਰ ਨੁਕਰੇ ਵੀ ਹੈ ਨਾ, ਬਹੁਤ ਵਧੀਆ ਲੱਗਦੇ ਨੇ ਇਹ। ਤੇ ਆ ਬਈ ਇੱਧਰ ਫੇਰ ਆ ਗਏ ਡੌਗ ਕੁੱਤੇ, ਇਹ ਵੀ ਬਹੁਤ ਵੱਡੇ ਆ ਗਏ ਯਾਰ ਹਨਾ। ਆਹ ਦੇਖੋ ਬਈ ਬਸੇਰੇ ਬਸੇਰੀਆਂ, ਤੇ ਆਹ ਦੇਖੋ ਨੁਕਰੇ ਬਈ ਕਿੰਨੇ ਨੇ ਆਹ ਸਾਈਡ ਤੇ। ਤੇ ਜਿਵੇਂ ਬਈ ਜੇਤੂ ਘੋੜੇ ਤਾਂ ਇੱਥੇ ਸੋਹ ਖਾਤਰ ਆਉਂਦੇ ਨੇ ਹਨਾ, ਚੈਂਪੀਅਨ। ਤੇ ਜਿਹੜੀਆਂ ਮਗਰ ਇਹਨਾਂ ਦੀ ਬਲੱਡ ਲਾਈਨ ਦੇ ਬਸੇਰੇ ਬਸੇਰੀਆਂ ਹੁੰਦੀਆਂ ਨੇ ਜਿਵੇਂ ਆਹ, ਇਹ ਬਈ ਸਾਰੇ ਇੱਥੇ ਵਿਕਾਊ ਹੁੰਦੇ ਨੇ ਤੇ ਬਹੁਤ ਮਹਿੰਗੇ ਮਹਿੰਗੇ ਘੋੜੇ ਹੁੰਦੇ ਨੇ ਬਈ, ਤੇ ਬਹੁਤ ਹੀ ਜ਼ਿਆਦਾ ਬਰੀਡ ਵਾਲੇ ਤੇ ਕੁਆਲਿਟੀ ਵਾਲੇ ਹੁੰਦੇ ਨੇਗੇ ਘੋੜੇ। ਘੋੜਿਆਂ ਦਾ ਮੇਲਾ ਹੀ ਵੱਜਦਾ ਬਈ ਸਪੈਸ਼ਲ, ਜਿਵੇਂ ਆਪਾਂ ਗੁਰਦੁਆਰੇ ਤੋਂ ਇੱਧਰ ਆਉਣਾ ਵੀ ਹੈ ਤਾਂ ਆਪਾਂ ਬਸ ਬਈ ਵੀ ਘੋੜਿਆਂ ਦੇ ਮੇਲੇ 'ਤੇ ਜਾਣਾ, ਆਟੋ ਵਾਲਾ ਲਾ ਲਓ ਹੈ ਨਾ, ਖੁਦ ਛੱਡ ਕੇ ਜਾਊਗਾ ਬਈ ਇੱਧਰ। ਤੇ ਉਹ ਦੇਖੋ ਬਈ ਬਸੇਰੇ ਚਿੱਟੇ ਨੁਕਰੇ ਆ ਗਏ ਨੇ। ਤੇ ਆਹ ਸਾਈਡ ਆ ਬਈ ਉਹ ਹੈ ਨਾ, ਮੁਰਗੀਆਂ ਜਿਹੀਆਂ ਨਵੀਂ ਬਰੀਡ ਦੀਆਂ ਆ ਗਈਆਂ ਤੇ ਬੱਕਰੀਆਂ ਹੀ ਆ ਗਈਆਂ, ਭੇਡਾਂ ਜੀਆਂ, ਉਹ ਸਾਰੀਆਂ ਦਿਖਾਵਾਂਗੇ। ਆਹ ਸਾਈਡ ਅੱਗੇ ਬਹੁਤ ਜ਼ਿਆਦਾ ਘੈਂਟ ਆਉਣਗੀਆਂ ਬਈ, ਉਹ ਪੂਰੀਆਂ ਲਾ ਲਓ ਵੀ ਸੋਹਣੀਆਂ ਆਉਣਗੀਆਂ ਬਰੀਡ ਵਾਲੀਆਂ। ਤੇ ਆਹ ਕਰੀ ਚੱਲੋ ਚੈੱਕ ਇੰਨੇ ਘੋੜੇ ਤੁਸੀਂ। ਕਿਹੜਾ ਨਾ ਇਹ ਮੇਲੇ ਦਾ ਆਪਾਂ ਤੁਹਾਨੂੰ ਬਲੌਗ ਜਿਹਾ ਬਣਾ ਕੇ ਦਿਖਾਤਾ ਵੀ ਐਂ ਕਿਵੇਂ ਭਰਿਆ ਸੀ, ਕਿੰਨਾ ਕੁ ਇਕੱਠ ਸੀ ਤੇ ਕਿਹੋ ਜਿਹੇ ਜਾਨਵਰ ਸੀ। ਤੇ ਆਹ ਆਪਾਂ ਬਈ ਸਾਰਾ ਐ ਤੁਹਾਨੂੰ ਕਿਰਾਂ ਦਿਖਾਤਾ ਓਵਰਵਿਊ ਜਾਂ ਮੇਲੇ ਦਾ। ਤੇ ਆਹ ਦੇਖੋ ਬਈ ਕੁੱਤਾ ਲੰਡੀਆਂ ਪੂਛਾਂ ਵਾਲਾ ਡੋਬਰਮੈਨ ਹੈ।
ਤੇ ਇੱਧਰ ਚੱਲੀ ਚੱਲਦੇ ਆ, ਨੁਕਰਾ ਆ ਗਿਆ, ਜਾਫਰ ਨੁਕਰਾ। ਤੇ ਹੋਰ ਵੀ ਅੱਗੇ ਬਈ ਬਹੁਤ ਘੈਂਟ ਨੇ। ਮਾਲਵਾ ਸਟੱਡ ਫਾਰਮ ਆ ਗਿਆ ਆਹ, ਤੇ ਧਨੀ ਸਟੱਡ ਫਾਰਮ ਹੈ, ਇਹ ਵੀ ਦਿਖਾਉਣੇ ਆ ਬਈ ਕੀ ਲੈ ਕੇ ਆਏ ਨੇ ਇੱਧਰ। ਇਹ ਤਾਂ ਉਹ ਖਾਸ ਹੀ ਪਿੱਛੇ ਲਾਏ ਨੇ ਵੀਰਾਂ ਨੇ ਹਨਾ, ਨੁਕਰੇ ਆਏ ਹੋਏ ਨੇ। ਤੇ ਚਲੋ ਅੰਦਰ ਤਾਂ ਆਪਾਂ ਹੁਣ ਨਹੀਂ ਜਾਂਦੇ ਕਿਉਂਕਿ ਸ਼ਾਮ ਹੋ ਚੁੱਕੀ ਆ ਬਈ, ਚਾਰ ਕੁ ਵਜੇ ਦਾ ਟਾਈਮ ਆ, ਸਾਢੇ ਤਿੰਨ ਚਾਰ ਵਜੇ ਦਾ। ਤੇ ਫਿਰ ਪਿੰਡ ਵੀ ਜਾਣਾ ਆਪਾਂ ਨੇ। ਤੇ ਕਿਰਾ ਇੱਧਰ ਚੈੱਕ ਕਰੋ ਇੱਕ ਬਈ ਆ ਪੰਜਾਬ ਸ਼ਿੰਗਾਰ ਵਾਲੀ ਜਿਹੜਾ ਸ਼ੋਅ ਹੋਇਆ ਸੀ ਨਾ, ਇੱਥੋਂ ਬਹੁਤ ਵੀਰਾਂ ਨੂੰ ਘੋੜਿਆਂ ਘੋੜੇ ਦੇਖਣ ਦਾ ਵੀ ਲਾ ਲਓ ਹੈ ਨਾ ਰੁਚੀ ਜੀ ਬਹੁਤ 'ਚ ਪੈਦਾ ਹੋ ਗਈ। ਤਾਂ ਕਰਕੇ ਵੀ ਘੋੜਿਆਂ ਦੇ ਮੇਲੇ 'ਤੇ ਬਈ ਲੋਕ ਬਹੁਤ ਜ਼ਿਆਦਾ ਆਏ ਨੇ। ਤੇ ਜਿੰਨੇ ਵੀ ਇੱਧਰ ਆਏ ਨੇ ਪੰਜਾਬ ਸ਼ਿੰਗਾਰ ਪੰਜਾਬ ਸ਼ਿੰਗਾਰ ਕਰਦੀ ਆਏ ਨੇ, ਬਹੁਤ ਫੇਮਸ ਘੋੜਾ ਹੋ ਗਿਆ ਬਈ ਪੰਜਾਬ ਸ਼ਿੰਗਾਰ। ਤੇ ਆਹ ਰਾਈਡ ਕਰੀ ਜਾਂਦਾ ਵੀਰ। ਤੇ ਆਹ ਸਾਈਡ ਆਪਾਂ ਵੀ ਮੂਹਰੇ ਤੁਹਾਨੂੰ ਹੁਣ ਦਿਖਾਵਾਂਗੇ ਉਹ ਮੁਰਗੀਆਂ ਆਈਆਂ ਅੱਡੋ ਅੱਡ ਬਰੀਡ ਦੇ ਕਬੂਤਰ ਵੀ ਨੇ ਬਈ ਹੱਚ ਇੱਧਰ। ਆਹ ਦਰਖਤਾਂ ਥੱਲੇ ਨਾ ਇੱਧਰ ਕਬੂਤਰ ਵੀ ਲੈ ਕੇ ਆਇਆ ਵੀਰ, ਉਹ ਵੀ ਯੂਨੀਕ ਜੀ ਬਰੀਡ ਆ, ਮੋਜੇ ਨੇ ਵਿੱਚ। ਤੇ ਉਹ ਵੀ ਦਿਖਾਉਣੇ ਆ ਤੁਹਾਨੂੰ ਕਬੂਤਰ ਇੱਧਰ। ਤੇ ਮੁਰਗੇ ਵੀ ਬਹੁਤ ਭਾਂਤ ਦੇ ਲੈ ਕੇ ਆਇਆ ਵੀਰ। ਤੇ ਆਪਾਂ ਹੁਣ ਉਹਦੇ ਲਈ ਵੀ ਚੱਲਦੇ ਹਾਂ ਸਿੱਧਾ। ਤੇ ਆਹ ਤੁਹਾਨੂੰ ਮੋਟਾ ਮੋਟਾ ਜਿਹਾ ਦਿਖਾ ਦਿੰਦੇ ਹਾਂ, ਕਿਉਂ ਘੋੜੇ ਤਾਂ ਆਪਾਂ ਬਹੁਤ ਦਿਖਾਤੇ ਪਿੱਛੇ ਵੀ। ਤੇ ਹੁਣ ਤੱਕ ਆਪਾਂ ਹੀ ਨੰਗੀ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਣੇ ਆ ਜਾ ਕੇ। ਇੱਕ ਆਹ ਲੰਘ ਗਿਆ ਵਛੇਰਾ ਬਈ, ਤੇ ਆਹ ਨੁਕਰਾ ਵਛੇਰਾ। ਨੁਕਰੇ ਸੋਹਣੇ ਬਹੁਤ ਲੱਗਦੇ ਆ, ਪਰ ਗੰਦੇ ਵੀ ਬਹੁਤ ਛੇਤੀ ਹੋ ਜਾਂਦੇ ਨੇ ਇਹ। ਜੇ ਨਮਾ ਨਮੂ ਕੇ ਐਂ ਖੜਾਇਆ ਹੋਵੇ ਨਾ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਬਈ, ਚਮਕ ਬਹੁਤ ਜ਼ਿਆਦਾ ਹੁੰਦੀ ਆ। ਤੇ ਬਾਕੀ ਆਹ ਆ ਗਿਆ ਦੇਖੋ ਵਛੇਰਾ ਨੁਕਰਾ ਬਈ ਇੱਕ। ਤੇ ਇਹ ਕਿਹੜਾ ਫਾਰਮ ਸੀ? ਤੇ ਚਲੋ ਬਈ ਹੁਣ ਅੱਗੇ ਦੇਖੋ ਆਹ ਨੁਕਰਾ ਆ ਗਿਆ ਇੱਕ। ਆਹ ਦੇਖੋ ਵਛੇਰਾ ਬਈ, ਬਹੁਤ ਘੈਂਟ ਵਛੇਰਾ ਸੀ ਉਹ ਵੀ। ਤੇ ਆਹ ਉਰੇ ਖੜਾ ਵੀਰ ਬਈ, ਆਹ ਖੜਾ ਹੈਗਾ ਕਬੂਤਰ ਮੁਰਗੇ ਲਈ। ਤੇ ਇਹਦੇ ਲਈ ਚੱਲਦੇ ਆ ਹੁਣ। ਡਕਸ ਵੀ ਨੇ ਬਈ ਇਹਦੇ ਲਈ ਵੀਰ ਲਵੇ, ਬੱਤਕਾਂ। ਤੇ ਆਹ ਦੇਖੋ ਇਹ ਹਰੇਕ ਮੇਲੇ 'ਤੇ ਬਰਡ ਲੈ ਕੇ ਆਉਂਦਾ ਬਈ। ਆਹ ਸੀਲ ਮੁਰਗੇ ਆ ਗਏ, ਚਿੱਟਾ ਸੀਲ ਆ ਗਿਆ। ਤੇ ਆਹ ਦੇਖੋ ਜਾਵਾ ਸੀਲ ਮੁਰਗਾ ਬਈ, ਜੋੜੀ ਆ ਗਈ। ਤੇ ਇੱਕ ਉਹ ਪਰਾਂ ਖੁੱਲ੍ਹੇ ਹੱਡੀ ਬੈਠਾ ਬਾਈ। ਤੇ ਆਹ ਦੇਖੋ ਇੱਕ ਜੋੜੀ ਬਈ ਆਹ ਛੱਡੀ ਰੱਖੀ ਆ। ਤੇ ਉਹ ਪਿੱਛੇ ਮਨੇਚਰ ਚਿਕਸ ਆ ਗਏ ਬਈ, ਮੁਰਗੇ ਮਨੇਚਰ। ਤੇ ਇੱਕ ਆਹ ਆ ਗਏ ਬਈ ਮੁਰਗੇ। ਤੇ ਆਹ ਕਬੂਤਰਾਂ 'ਤੇ ਕਲਰ ਕਰਿਆ ਹੋਇਆ।
ਤੇ ਆਹ ਮੁਰਗੇ ਆ ਗਏ ਨੇ ਬਈ, ਦੇਖੋ ਤੁਸੀਂ, ਅਸੀਲ ਮੁਰਗੀ ਆ ਗਈ ਆਹ ਨੀਚੇ, ਫੇਰ ਬਈ ਅਸੀਲ ਆ ਗਈ। ਤੇ ਆਹ ਦੇਖੋ ਬਈ ਕਬੂਤਰ ਮੋਜੇ ਤੁਸੀਂ। ਤੇ ਆਹ ਵੀ ਇੱਧਰ ਮੁਰਗਿਆਂ ਦੀ ਵਰਾਇਟੀ ਆ ਗਈ ਇਹ ਵੀ। ਤੇ ਬਿੱਲੀਆਂ ਆ ਗਈਆਂ ਬਈ, ਬਿੱਲੀਆਂ ਵੀ ਲਿਆਇਆ ਵੀਰ। ਤੇ ਆਹ ਬਿੱਲੀਆਂ ਆ ਗਈਆਂ ਨੇ, ਦੇਖੋ ਤੁਸੀਂ। ਤੇ ਕਤੂਰੇ ਆ ਗਏ ਬਈ ਪਰਾਂ ਵਾਲੀ ਸਾਈਡ। ਤੇ ਬਹੁਤ ਬਰੀਡ ਦੇ ਜਾਨਵਰ ਹੁੰਦੇ ਨੇ ਬਾਈ ਲਵੇ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ। ਤੇ ਅੱਗੇ ਹੁਣ ਤੁਹਾਨੂੰ ਬਈ ਭੇਡਾਂ ਤੇ ਬੱਕਰੀਆਂ ਹੀ ਦਿਖਾਉਣੇ ਆ, ਉਹ ਵੀ ਬਹੁਤ ਘੈਂਟ ਆਈਆਂ ਹੋਈਆਂ ਨੇ। ਤੇ ਖੰਗੂੜਾ ਸਟੱਡ ਫਾਰਮ ਦੇ ਆ ਗਏ ਬਛੇਰੇ ਬਛੇਰੀਆਂ, ਮਾਰਵਾੜੀ ਆ ਗਏ ਨੁਕਰੇ ਤੇ ਸਟੈਲੀਅਨ ਅਨਮੋਲ ਮਾਰਵਾੜੀ ਆ ਗਿਆ ਬਈ ਇਹ ਵੀ, ਸਟੈਲੀਅਨ ਅਨਮੋਲ ਤੇ ਆ ਨੁਕਰਾ। ਤੇ ਹੁਣ ਬਈ ਪਟਿਆਲੇ ਮੇਲਾ ਯਾਦ ਰੱਖਿਓ ਸਾਰੇ ਜਣੇ, ਸੱਤ ਤੇ ਅੱਠ ਮਾਰਚ ਦਾ ਘੋੜਿਆਂ ਦਾ ਪਹਿਲਾ ਸ਼ੋਅ ਹੋਣ ਵਾਲਾ ਬਈ। ਤੇ ਉੱਥੇ ਆਪਾਂ ਚੱਲਾਂਗੇ ਜ਼ਰੂਰ ਤੇ ਚੈਨਲ 'ਤੇ ਦਿਖਾਵਾਂਗੇ ਤੁਹਾਨੂੰ। ਭੋਗੀ ਵਾਲ ਵੀ ਸ਼ੋਅ ਹੈ ਘੋੜਿਆਂ ਦਾ ਤੇ ਉਹ ਵੀ ਦਿਖਾਵਾਂਗੇ। ਤੇ ਇੱਕ ਮੇਲਾ ਜਗਰਾਉਂ ਆਜੂ ਪਸ਼ੂਆਂ ਦਾ, ਉੱਥੇ ਵੀ ਚੱਲਾਂਗੇ ਆਪਾਂ। ਤੇ ਬਾਕੀ ਜੇ ਹਨੂੰਮਾਨਗੜ੍ਹ ਸੁਣੀ ਜਾਂਦੇ ਆ ਯਾਰ ਵੀ ਹਨੂੰਮਾਨਗੜ੍ਹ ਵੀ ਮੇਲਾ ਗਾ, ਤੇ ਉਹ ਵੀ ਚੈੱਕ ਕਰਕੇ ਆਪਾਂ ਉੱਥੇ ਵੀ ਜਾਵਾਂਗੇ। ਤੇ ਬਾਕੀ ਮੰਡੀਆਂ 'ਤੇ ਵੀ ਜਾਇਆ ਕਰਾਂਗੇ ਆਪਾਂ ਪਸ਼ੂਆਂ ਦੀ ਤੇ ਦੁਬਾਰੇ ਕਿਰਾ ਹੁਣ ਮੇਲੇ ਲੰਘ ਜਾਣ, ਫਿਰ ਆਪਾਂ ਮੰਡੀਆਂ 'ਤੇ ਵੀ ਚੱਲਿਆ ਕਰਾਂਗੇ। ਆਹ ਦੇਖੋ ਬਈ, ਆਹ ਆ ਗਈਆਂ ਭੇਡਾਂ ਬੱਕਰੀਆਂ ਜੀਆਂ, ਇਹ ਵੀ ਯੂਨੀਕ ਜੀ ਬਰੀਡ ਆਈ ਹੋਈ ਆ। ਇਹ ਦਿਖਾਉਣੇ ਆ ਬਈ, ਇਹਨਾਂ ਦੇ ਰੀਲਾਂ ਬਹੁਤ ਚੱਲੀਆਂ ਨੇ, ਉਹੀ ਨੇ ਇਹ ਜਿਹਦੀਆਂ ਇੰਸਟਾ 'ਤੇ ਰੀਲਾਂ ਰੂਲਾਂ ਜੀਆਂ ਬੜੀਆਂ ਚੱਲੀਆਂ ਨੇ ਨਾ, ਇੱਥੇ ਨਵੀਆਂ ਆਈਆਂ ਨੇਗੀਆਂ ਬਰੀਡ ਜੀ। ਇੱਧਰ ਅੱਗੇ ਦੇਖਿਓ ਤੁਸੀਂ, ਉਹ ਦੇਖੋ, ਆਹ ਕਰੋ ਚੈੱਕ ਬਈ। ਇਹ ਇੱਕ ਮਿੰਟ, ਮੈਂ ਆਹ ਦਿਖਾਉਣਾ ਤੁਹਾਨੂੰ। ਤੇ ਸਿੰਗ ਸੁੰਗ ਜੇ ਦੇਖੋ ਇਹਨਾਂ ਦੇ ਕਿੰਨੇ ਘੈਂਟ ਨੇ ਤੇ ਬਾਲ ਬੂਲ ਜੇ। ਤੇ ਆਹ ਦੇਖੋ ਇੱਧਰ ਵੀ ਬੈਠੇ ਨੇ ਬਈ, ਛੋਟੇ ਬੱਚੇ ਵੀ ਨੇਗੇ ਇਹੀ ਬਰੀਡ ਦੇ। ਤੇ ਬਾਕੀ ਇੱਧਰ ਦੇਖੋ ਤੁਸੀਂ, ਬਹੁਤ ਘੈਂਟ ਮੇਲਾ ਭਰਿਆ ਹੋਇਆ ਬਈ ਇਹ ਸਾਰਾ। ਤੇ ਹਜੇ ਆਪਾਂ ਤੋਂ ਬਈ ਸਾਰਾ ਨਹੀਂ ਘੁੰਮਿਆ ਗਿਆ, ਦੇਖੋ ਸਤਾਰਾਂ ਅਠਾਰਾਂ ਮਿੰਟਾਂ ਦੀ ਵੀਡੀਓ ਬਣ ਗਈ ਤੇ ਸਾਰਾ ਮੇਲਾ ਨਹੀਂ ਪਰ ਹਜੇ ਵੀ ਘੁੰਮਿਆ ਗਿਆ ਆਪਾਂ ਤੋਂ। ਇੰਨਾ ਵੱਡਾ ਮੇਲਾ ਹੁੰਦਾ ਬਈ ਇਹ। ਤੇ ਆਹ ਦੇਖੋ ਬਛੇਰਾ ਫਿਰਦਾ ਇੱਧਰ। ਤੇ ਚੈਨਲ ਬਈ ਫੋਲੋ, ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਕਰ ਲਿਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।